You, I love you and I love you forever. कोई भी बीच में नहीं आ सकता।
Breakup ਤੋਂ ਬਾਅਦ ਹਿਮਾਂਸ਼ੀ ਖੁਰਾਨਾ ਨੇ ਟਵਿੱਟਰ ਆਸਿਮ ਰਿਆਜ਼, ਜੋ ਕਿ ਇਸ ਵਕਤ ਟਾਕ ਆਫ the town ਬਣੇ ਹੋਏ ਆ। ਦਰਅਸਲ ਇਹਨਾਂ ਦੀ ਮੁਲਾਕਾਤ ਬਿਗ ਬੋਸ ਤੇਰਾਂ ਚ ਹੋਈ ਸੀ ਤੇ ਦੋਸਤੀ ਜੋ ਸੀ ਪਿਆਰ 'ਚ ਪ੍ਰਵਾਨ ਹੋ ਗਈ ਸੀ, ਜਿਸ ਤੋਂ ਬਾਅਦ ਲਗਭਗ ਚਾਰ ਸਾਲਾਂ ਤੱਕ ਇਸ ਦੇ ਵੱਲੋਂ ਜੋ ਹੈ ਇੱਕ ਦੂਜੇ ਨੂੰ ਡੇਟ ਕੀਤਾ ਗਿਆ। ਪਰ ਹੁਣ ਹਿਮਾਂਸ਼ੀ ਖੁਰਾਨਾ ਵੱਲੋਂ ਹਾਲ ਹੀ ਦੇ ਵਿੱਚ ਇੱਕ ਪੋਸਟ ਸਾਂਝੀ ਕਰਕੇ ਬ੍ਰੇਕਅਪ ਦਾ ਐਲਾਨ ਕਰ ਦਿੱਤਾ ਗਿਆ ਸੀ ਤੇ ਹਰ ਕੋਈ ਆਸਿਮ ਰਿਆਜ਼ ਦੇ ਰਿਐਕਸ਼ਨ ਦੀ ਜਵਾਬ ਦਾ ਇੰਤਜ਼ਾਰ ਕਰ ਰਿਹਾ ਸੀ। ਪਰ ਦੱਸ ਦਈਏ ਕਿ ਇਸ ਤੋਂ ਪਹਿਲਾਂ ਹੀ ਹਿਮਾਂਸ਼ੀ ਖੁਰਾਨਾ ਨੇ ਆਸਿਮ ਰਿਆਜ਼ ਦੀ ਇੱਕ ਚੈਟ ਜੋ ਸੀ ਲੀਕ ਕਰ ਦਿੱਤੀ ਸੀ ਤੇ ਇਸ ਦੇ ਨਾਲ ਹੀ ਆਪਣਾ ਇੱਕ ਪੋਸਟ ਵੀ ਹਿਮਾਂਸ਼ੀ ਖੁਰਾਨਾ ਵੱਲੋਂ ਸ਼ੇਅਰ ਕੀਤਾ ਗਿਆ। ਤਾਂ ਦੱਸ ਦਈਏ ਕਿ ਹਿਮਾਂਸ਼ੀ ਖੁਰਾਨਾ ਨੇ ਪੋਸਟ ਰਾਹੀਂ ਦੱਸਿਆ ਸੀ ਕਿ ਉਹ ਅਤੇ ਆਸਿਮ ਵੱਖ-ਵੱਖ ਧਰਮਾਂ 'ਚ ਵਿਸ਼ਵਾਸ ਕਾਰਨ ਵੱਖ ਹੋਏ ਹਨ। ਅੱਜ ਸਿੰਗਰ ਨੇ ਐਕਸ ਅਕਾਊਂਟ ਉੱਤੇ ਆਪਣੀ ਆਸਿਮ ਦੀ ਚੈਟ ਦਾ ਸਕਰੀਨਸ਼ਾਟ ਸ਼ੇਅਰ ਕੀਤਾ ਸੀ, ਜਿਸ ਤੋਂ ਬਾਅਦ ਆਪਣਾ ਟਵਿੱਟਰ ਅਕਾਊਂਟ ਯਾਨੀ ਕਿ ਐਕਸ ਅਕਾਊਂਟ ਵੀ ਡੀਐਕਟੀਵੇਟ ਕਰ ਦਿੱਤਾ ਸੀ। ਤਾਂ ਦੱਸ ਦਈਏ ਕਿ ਹਿਮਾਂਸ਼ੀ ਖੁਰਾਨਾ ਨੇ ਇਸ ਪੋਸਟ ਵਿੱਚ ਲਿਖਿਆ ਸੀ ਕਿ ਮੈਂ ਨਹੀਂ ਚਾਹੁੰਦੀ ਕਿ ਤੁਹਾਡੇ ਚੋਂ ਕੋਈ ਵੀ ਬ੍ਰੇਕਅਪ ਲਈ ਉਸ ਦੇ ਉੱਤੇ ਦੋਸ਼ ਲਗਾਵੇ, ਯਾਨੀ ਕਿ ਆਸਿਮ ਰਿਆਜ਼ ਦੇ ਉੱਤੇ ਦੋਸ਼ ਲਗਾਵੇ, ਤੇ ਨਾ ਹੀ ਮੈਂ ਇਹ ਚਾਹੁੰਦੀ ਆ ਕਿ ਤੁਹਾਡੇ ਚੋਂ ਕੋਈ ਮੇਰੇ ਖਿਲਾਫ ਬੋਲੇ। ਆਪਣੇ ਪਿਛਲੇ ਰਿਸ਼ਤੇ ਵਿੱਚ ਵੀ ਮੈਂ ਚੁੱਪ ਸੀ ਕਿਉਂਕਿ ਮੈਂ ਉੱਥੇ ਵੀ ਸਾਰਾ ਦੋਸ਼ ਲਿਆ ਸੀ ਤੇ ਮੈਂ ਇੱਥੇ ਵੀ ਇਹੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਅਫਸੋਸ ਹੈ ਕਿ ਲੋਕਾਂ ਨੇ ਇਸ ਨੂੰ ਵੱਖਰੇ ਤਰੀਕੇ ਨਾਲ ਲਿਆ। ਤਾਂ ਦੱਸ ਦਈਏ ਕਿ ਜਿਸ ਤੋਂ ਬਾਅਦ ਆਸਿਮ ਰਿਆਜ਼ ਦੀ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਆਸਿਮ ਰਿਆਜ਼ ਕਹਿੰਦੇ ਹੋਏ ਨਜ਼ਰ ਆ ਰਹੇ ਸੀਗੇ ਕਿ ਲੋਕਾਂ ਨੂੰ ਜੋ ਅਸਲ ਕਾਰਨ ਹੈ ਉਹ ਦੱਸਦਾ। ਇਸ ਤੋਂ ਬਾਅਦ ਹਿਮਾਂਸ਼ੀ ਨੇ ਰਿਲੀਜਨ ਨੂੰ ਲੈ ਕੇ ਪੋਸਟ ਸਾਂਝੀ ਕੀਤੀ ਸੀਗੀ। ਤਾਂ ਹੁਣ ਆਸਿਮ ਰਿਆਜ਼ ਦੇ ਵੱਲੋਂ ਵੀ ਇੱਕ ਗੱਲ ਆਖੀ ਗਈ ਆ, ਆਸਿਮ ਰਿਆਜ਼ ਨੇ ਵੀ ਕਬੂਲ ਕੀਤਾ। ਤਾਂ ਆਸਿਮ ਰਿਆਜ਼ ਦਾ ਕਹਿਣਾ ਸੀ ਕਿ ਅਸੀਂ ਵੱਖ ਹੋ ਗਏ ਆ, ਇਹ ਸੱਚ ਹੈ ਤੇ ਇਸ ਦੇ ਪਿੱਛੇ ਧਾਰਮਿਕ ਰੀਜ਼ਨ ਹੈ ਕਿਉਂਕਿ ਅਸੀਂ ਵੱਖ-ਵੱਖ ਧਰਮਾਂ ਨੂੰ ਬਿਲੋਂਗ ਕਰਦੇ ਹਾਂ, ਇਸ ਕਰਕੇ ਅਸੀਂ ਵੱਖ ਹੋ ਰਹੇ ਹਾਂ। ਤੇ ਤੁਹਾਡਾ ਇਸ ਰਿਲੇਸ਼ਨਸ਼ਿਪ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।